ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿਹੜੇ ਭਰਾ ਆਪਣੇ ਵੀਡੀਓ ਦੇਖਦੇ ਨੇ। ਤੇ ਪਿੱਛੇ ਜੀ ਰੂੜੀ ਕਬੱਡੀ ਕੱਪ ਹੋਇਆ ਤੇ ਉੱਥੇ ਸਾਰੇ ਪਲੇਅਰ ਖੇਡੇ, ਬਹੁਤ ਵਧੀਆ ਟੀਮਾਂ ਆਈਆਂ ਨਾ ਜੀ। ਤੇ ਕਮੇਟੀ ਨੇ ਜਿੱਦਾਂ ਪਲੇਅਰਾਂ ਨੂੰ ਵਧੀਆ ਕਿਰਾਇਆ ਕਰੂਇਆ ਦਿੱਤਾ, ਗੱਲਾਂ ਕੀਤੀਆਂ ਵੀ ਹਾਂ ਕਿਰਾਇਆ ਦੇਣਾ ਵਧੀਆ ਪਲੇਅਰ ਨਾਲ, ਜੋ ਵੀ ਗੱਲਾਂ ਕੀਤੀਆਂ। ਤੇ ਉੱਥੇ ਨਾ ਜੀ ਫਾਈਨਲ ਮੈਚ ਜਿੱਦਾਂ ਇੱਕ ਸਰਪੰਚ ਸੀ ਕੋਈ ਪਿੰਡ ਦਾ, ਜਿੱਦਾਂ ਉਹ ਕਹਿੰਦਾ ਜੀ ਮੈਂ ਸਰਪੰਚ ਆ, ਉਹਨੇ ਮਾਈਕ ਫੜ ਕੇ ਜਿੱਦਾਂ ਫਾਈਨਲ ਮੈਚ 'ਚ ਕਿਹਾ ਵੀ ਜਿੱਦਾਂ ਮੈਚ ਫਿਕਸ ਆ, ਤੇ ਜਿੱਦਾਂ ਪਲੇਅਰਾਂ ਨੇ ਸਹੁੰ ਵੀ ਖਾਧੀ ਵੀ ਮੈਚ ਫਿਕਸ ਨਹੀਂ ਹੈਗਾ। ਤੇ ਜਿੱਦਾਂ ਜੀ ਉਹ ਪਤਾ ਨਹੀਂ ਉਹਦੇ ਦਿਲ 'ਚ ਕੀ ਗੱਲ ਸੀ ਤੇ ਨਹੀਂ ਸਾਨੂੰ ਪਤਾ, ਪਤਾ ਨਹੀਂ ਕੋਈ ਪਿੰਡ ਦੀ ਪ੍ਰੋਬਲਮ ਸੀ, ਤਾਂ ਉਹਨੇ ਜਿੱਦਾਂ ਜੀ ਪਲੇਅਰਾਂ ਦੀ ਇਨਸਲਟ ਕੀਤੀ ਉਹ ਗੱਲ ਕਹਿ ਕੇ। ਤੁਹਾਨੂੰ ਪਤਾ ਅੱਜ ਕੱਲ੍ਹ ਮੈਚ ਨਹੀਂ ਹੁੰਦੇ, ਕਿਉਂਕਿ ਕਲੱਬਾਂ ਵਾਲੇ ਜੀ ਹੁਣ 30-30, 40-40 ਹਜ਼ਾਰ ਤੇ ਕਿਰਾਇਆ ਦਿੰਦੇ ਆ, ਤੇ ਨਾ ਹੀ ਪਲੇਅਰ ਇਦਾਂ ਦੇ ਕੰਮ ਕਰਦੇ ਆ ਨਾ ਵੀ ਮੈਚ ਫਿਕਸ ਕਰਨ ਜਾਂ ਇਹ ਕੰਮ। ਪਹਿਲਾਂ ਹੁੰਦੀਆਂ ਸੀ ਗੱਲਾਂ ਜੀ, ਹੁਣ ਤਾਂ ਇਹ ਗੱਲਾਂ ਨਹੀਂ ਹੁੰਦੀਆਂ। ਤੇ ਕਿਉਂਕਿ ਜਦੋਂ ਪਲੇਅਰਾਂ ਨੂੰ ਖਰਚਾ ਪਾਣੀ ਮਿਲਦਾ ਤਾਂ ਉਹ ਗੱਲਾਂ ਨਹੀਂ ਕਰਦੇ। ਤੇ ਨਾ ਹੀ ਜਿੱਦਾਂ ਜੀ ਤੁਹਾਨੂੰ ਪਤਾ ਹੀ ਆ, ਵਧੀਆ ਪਲੇਅਰ ਹੀ ਸਾਰੇ, ਦੋਨੇ ਵਧੀਆ ਟੀਮਾਂ ਸੀਗੀਆਂ ਤੇ ਬਾਕੀ ਸਾਰੀਆਂ ਟੀਮਾਂ ਹੀ ਵਧੀਆ ਤਕਰੀਬਨ ਉੱਥੇ ਜੀ, ਹਨਾ। ਤੇ ਕੋਈ ਇਦਾਂ ਦਾ ਕੰਮ ਨਹੀਂ। ਤੇ ਜਿੱਦਾਂ ਹੀ ਅਸੀਂ ਉੱਥੇ ਆਪਣਾ ਕਮੇਟੀ ਵਾਲੇ ਜਿੱਦਾਂ ਵਧੀਆ ਬੰਦੇ ਆ, ਕਾਲੇ ਹੋਣੀ ਤੇ ਬਰਾੜ ਹੋਣੀ, ਤੇ ਜਿਨ੍ਹਾਂ ਦੇ ਸੱਦੇ ਤੇ ਅਸੀਂ ਗਏ ਸੀ, ਪਹੁੰਚੇ ਜੀ ਉੱਥੇ, ਤੇ ਜਿੱਦਾਂ ਉਹਨਾਂ ਨੇ ਸਾਡੀ ਬਹੁਤ ਹੈਲਪ ਕੀਤੀ ਹਨਾ, ਜਿੱਦਾਂ ਤੇ ਉਹਨਾਂ ਨੇ ਸਾਡੀ ਵੀ ਜਿੱਦਾਂ ਉਹ ਸਰਪੰਚ ਨੇ ਕਿਹਾ ਵਾ ਤੇ ਉਹਨਾਂ ਨੇ ਤਾਂ ਜਿੱਦਾਂ ਸਾਡੀ ਸਾਈਡ ਲਿੱਤੀ ਵੀ ਇਦਾਂ ਨਹੀਂ ਵੀ ਪਲੇਅਰ ਅੱਜ ਕੱਲ੍ਹ ਨਹੀਂ ਮੈਚ ਕਰਦੇ, ਇਦਾਂ ਦਾ ਕੁਛ ਨਹੀਂ ਹੈਗਾ। ਤੇ ਜਿੱਦਾਂ ਕਮੇਟੀ ਵਾਲੇ ਬੰਦੇ ਬਹੁਤ ਵਧੀਆ ਜੀ ਹਨਾ, ਤੇ ਜਿੱਦਾਂ ਵੀ ਕਮੇਟੀ ਵਾਲਿਆਂ ਦੇ ਕੋਈ ਕਸੂਰ ਨਹੀਂ ਉਹਦੇ ਵਿੱਚ। ਤੇ ਕਮੇਟੀ ਵਾਲਿਆਂ ਨੇ ਜਿੰਨੀ ਵੀ ਪਲੇਅਰਾਂ ਨਾਲ ਗੱਲ ਕੀਤੀ ਸਾਰੀ ਤੇ ਪੂਰੀ ਉਤਰਿਆ ਤੇ ਬਹੁਤ ਵਧੀਆ ਕਮੇਟੀ ਹੈ ਜੀ। ਆਪਾਂ ਸਾਰੇ ਪਲੇਅਰ ਨੂੰ ਕਹਿੰਦੇ ਆ ਵੀ ਜਦੋਂ ਵੀ ਟੂਰਨਾਮੈਂਟ ਹੋਵੇ ਉੱਥੇ ਸਾਰੇ ਪਲੇਅਰ ਨੇ ਖੇਡਣਾ ਤੇ ਅਸੀਂ ਵੀ ਖੇਡਾਂਗੇ ਜੀ। ਤੇ ਕਮੇਟੀ ਬਹੁਤ ਵਧੀਆ ਤੇ ਕਾਲੇ ਹੋਣੀ, ਬਰਾੜ ਹੋਣੀ ਤੇ ਭਰਾ ਆਪਣੇ, ਤੇ ਉਹ ਬਹੁਤ ਵਧੀਆ ਇਨਸਾਨ ਆ। ਤੇ ਜਿੰਨੀ ਪਲੇਅਰਾਂ ਨਾਲ ਗੱਲ ਕੀਤੀ ਆ ਪੈਸਿਆਂ ਦੀ, ਕਿਰਾਏ ਦੀ, ਹਰ ਪੱਖੋਂ ਪਲੇਅਰਾਂ ਦੀ ਉਹਨਾਂ ਨੇ ਜਿਹੜੀ ਗੱਲ ਕੀਤੀ ਹੈ ਜੀ ਪੂਰੀ ਉਤਰਿਆ ਉਹਦੇ। ਤੇ ਕਮੇਟੀ ਬਹੁਤ ਵਧੀਆ ਰੂੜੀ ਦੀ। ਤੇ ਅਸੀਂ ਜਦੋਂ ਵੀ ਟੂਰਨਾਮੈਂਟ ਹੋਇਆ ਉੱਥੇ ਖੇਲਾਂਗੇ ਜੀ। ਤੇ ਜੋ ਵੀ ਉਹਨੇ ਸਰਪੰਚ ਨੇ ਕਿਹਾ, ਚਲੋ ਆਪਾਂ ਨੂੰ ਨਹੀਂ ਪਤਾ ਕੀ ਗੱਲ ਸੀ, ਉਹਦੀ ਪ੍ਰੋਬਲਮ ਸੀ, ਤਾਂ ਉਹਦੀ ਗਲਤੀ ਆ। ਤੇ ਜਿੱਦਾਂ ਵੀ ਕਮੇਟੀ ਦੇ ਵਿੱਚ ਕੋਈ ਕਸੂਰ ਨਹੀਂ ਹੈਗਾ ਜੀ, ਕਮੇਟੀ ਬਹੁਤ ਗੁੱਡ ਆ।